ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Street Style Sunam ਤੇ। ਅੱਜ ਵਾਲੇ ਜਿਹੜੇ ਤੁਹਾਡੇ ਲਈ ਆਪਾਂ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਸੂਟ ਨੇਗੇ ਜਿਹੜੇ ਕਿ ਆਪਾਂ ਨੇ ਆਫਰ ਦੇ ਵਿੱਚ ਲਗਾਏ ਨੇਗੇ। ਇਹ ਵਾਲੇ ਸੂਟਾਂ ਦੇ ਵਿੱਚ ਆਪਾਂ ਨੇ ਇੱਕ ਆਫਰ ਰੱਖੀ ਹੈਗੀ। ਅਗਰ ਤੁਸੀਂ ਕੋਈ ਵੀ ਮਸ਼ੀਨ ਵਰਕ ਵਾਲੇ ਸਾਡੇ ਤੋਂ ਦੋ ਸੂਟ ਬਾਏ ਕਰਦੇ ਹੋ, ਉਹਨਾਂ ਦੇ ਨਾਲ ਇੱਕ ਸੂਟ ਜਿਹੜਾ ਪ੍ਰਿੰਟਡ ਆ ਉਹ ਤੁਹਾਨੂੰ ਫ੍ਰੀ ਆਫ ਕਾਸਟ ਮਿਲੇਗਾ। ਜਿਹੜਾ ਸੂਟ ਨੇਗੇ ਮੈਂ ਤੁਹਾਨੂੰ ਦਿਖਾ ਦਿੰਨੀ ਆ, ਜਿੱਦਾਂ ਦੇ ਤੁਹਾਨੂੰ ਆਪਾਂ ਨਾਲ ਭੇਜਾਂਗੇ। ਇਦਾਂ ਦੇ ਸੂਟ ਹੋਣਗੇ, ਵਿਦਆਊਟ ਲਾਈਨਿੰਗ ਬਣਨ ਵਾਲੇ ਹੋਣਗੇ। ਕਿਸੇ ਵੀ ਤਰ੍ਹਾਂ ਦਾ ਪ੍ਰਿੰਟ ਆ ਸਕਦਾ, ਇਹ ਵਾਲਾ ਵੀ ਆ ਸਕਦਾ, ਇਦਾਂ ਦੇ ਵੀ ਆ ਸਕਦੇ ਨੇ, ਜਿੱਦਾਂ ਇਹ ਵਾਲੇ ਪ੍ਰਿੰਟ ਨੇ ਇਦਾਂ ਦੇ ਵੀ ਆ ਸਕਦੇ ਨੇਗੇ। ਇਹ ਜੀ ਤੁਹਾਨੂੰ ਇਹਨਾਂ ਦੇ ਨਾਲ ਪ੍ਰਿੰਟ ਮਿਲਣਗੇ। ਇਹ ਵਾਲੇ ਆਪਾਂ ਪ੍ਰਿੰਟ ਸੂਟ ਦੇਵਾਂਗੇ ਤੁਹਾਨੂੰ। ਦੋ ਸੂਟ ਨੇਗੇ ਜਿਹੜੇ ਮਸ਼ੀਨ ਵਰਕ ਵਾਲੇ ਨੇਗੇ, ਜੇ ਤੁਸੀਂ ਬਾਏ ਕਰਦੇ ਹੋ ਤਾਂ ਇਹ ਵਾਲਾ ਇੱਕ ਸੂਟ ਹੈਗਾ ਜਿਹੜਾ ਤੁਹਾਨੂੰ ਫ੍ਰੀ ਆਫ ਕਾਸਟ ਮਿਲੇਗਾ। ਲਓ ਜੀ, ਸੂਟ ਆਪਾਂ ਤੁਹਾਨੂੰ ਦਿਖਾਉਣੇ ਸਟਾਰਟ ਕਰ ਦਿਆਂਗੇ। ਸਟੱਫ ਜਿੰਨਾ ਵੀ ਹੋਏਗਾ ਆਪਾਂ ਪ੍ਰੀਮੀਅਮ ਕੁਆਲਿਟੀ ਦਾ ਲਗਾਇਆ ਹੋਇਆ ਐਂਡ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਰਹਿਣਗੇ। ਫਸਟ ਸੂਟ ਹੈਗਾ ਆਪਣੇ ਕੋਲੇ ਗ੍ਰੀਨ ਸ਼ੇਡ ਦਾ। ਇਦਾਂ ਇਹਦੇ ਵਿੱਚ ਕੱਟ ਵਰਕ ਵਾਲਾ ਬਹੁਤ ਹੀ ਸੋਹਣਾ ਕੰਮ ਹੋਇਆਗਾ। ਜਿਹੜੇ ਇਹਦਾ ਫਰੰਟ, ਸ਼ਰਟ ਦਾ ਫਰੰਟ ਆਏਗਾ, ਇਹਦੇ ਉੱਪਰ ਤੁਸੀਂ ਲਾਈਨਿੰਗ ਲਗਾ ਸਕਦੇ ਹੋ। ਸ਼ਰਟ ਦੇ ਫਰੰਟ ਤੇ ਲਾਈਨਿੰਗ ਲੱਗੇਗੀ। ਇਦਾਂ ਬਹੁਤ ਹੀ ਸੋਹਣਾ ਇਹਦੇ ਫਰੰਟ ਤੇ ਕੰਮ ਆਊਗਾ। ਇਦਾਂ ਇਹਦੀਆਂ ਨਾਲ ਸਲੀਵਸ ਰਹਿਣਗੀਆਂ। ਇਹਦੇ ਵਿੱਚ ਆਪਣੇ ਕੋਲ ਇਹ ਵਾਲੇ ਦੋ ਸੂਟ ਨੇਗੇ, ਇੱਕ ਇਹ ਵਾਲਾ ਕਲਰ ਹੈ ਮਹਿਰੂਨ ਐਂਡ ਇਹਦੀ ਕਾਸਟ ਹੈਗੀ ਜਿਹੜੀ 1300 ਰੁਪਏ ਪਰ ਸੂਟ ਰਹੇਗੀ। ਦੋ ਕਲਰ ਨੇਗੇ, ਦੋਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ। 1300 ਰੁਪਏ ਦਾ ਸੂਟ ਪਏਗਾ। ਅਗਰ ਤੁਸੀਂ ਇੱਕ ਸੂਟ ਇਸ ਦੇ ਨਾਲ ਹੋਰ ਲਓਗੇ ਮਸ਼ੀਨ ਵਰਕ ਵਾਲਾ, ਤਾਂ ਤੁਹਾਨੂੰ ਇਸ ਦੇ ਨਾਲ ਪ੍ਰਿੰਟਡ ਸੂਟ ਆ ਜਿਹੜਾ ਇੱਕ ਫ੍ਰੀ ਮਿਲੇਗਾ। ਸੈਕਿੰਡ ਆਪਣੇ ਕੋਲ ਇਦਾਂ ਦਾ ਬਹੁਤ ਹੀ ਸੋਹਣਾ ਇਹਦੇ ਇਦਾਂ ਘੇਰ ਦੇ ਉੱਪਰ ਕੰਮ ਹੋਇਆਗਾ ਐਂਡ ਸ਼ਰਟ ਦੀ ਸਾਰੇ ਫਰੰਟ ਦੇ ਵਿੱਚ ਬੂਟੀ ਆਏਗੀ। ਇਦਾਂ ਲਾਈਟ ਜਿਹਾ ਮੋਰ ਪੰਖੀ ਜਿਹੀ ਸ਼ੇਡ ਹੈਗੀ, ਬਹੁਤੀ ਭੜਕੀਲੀ ਜਿਹੀ ਨਹੀਂ। ਇਦਾਂ ਇਹਦੀ ਸਲੀਵਸ ਦੇ ਉੱਪਰ ਕੰਮ ਆਊਗਾ, ਸਾਰਾ ਕੰਮ ਆ ਜਿਹੜਾ ਸ਼ੇਡ ਦਾ ਰਹੇਗਾ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇਗੇ। ਅਗਰ ਤੁਸੀਂ ਇਹਨਾਂ ਦੇ ਵਿੱਚ ਕੋਈ ਵੀ ਸੂਟ ਹੈਗਾ ਜਿਹੜਾ ਉਹ ਬਾਈ ਕਰਨਾ ਚਾਹੁੰਦੇ ਹੋਗੇ, ਤਾਂ ਤੁਸੀਂ ਸਾਡਾ WhatsApp number ਆ 9041115162, ਉਸ ਦੇ ਉੱਪਰ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਭੇਜਣਾਗਾ ਐਂਡ ਸੇਮ ਨੰਬਰ ਤੇ ਆਪਣਾ ਜਿਹੜਾ ਗਾ Google Pay ਚੱਲਦਾਗਾ, ਤੁਸੀਂ ਉੱਥੇ ਆਪਣੀ ਪੇਮੈਂਟ ਕਰਕੇ ਆਪਣਾ ਸੂਟ ਆ ਜਿਹੜਾ ਉਹ ਬੁੱਕ ਕਰ ਸਕਦੇ ਹੋ। ਪਲੀਜ਼ ਇੱਕ ਰਿਕੁਐਸਟ ਆ ਭੈਣਾਂ ਨੂੰ, ਇਹ ਨਹੀਂ ਕਹਿਣਾ ਹੈਗਾ ਵੀ ਸਾਡਾ ਸੂਟ ਆ ਜਿਹੜਾ ਹੋਲਡ ਕਰ ਦਿਓ। ਹੋਲਡ ਨਹੀਂ ਹੋਣਾ ਵਿਦਆਊਟ ਪੇਮੈਂਟ। ਪੇਮੈਂਟ ਕਰਕੇ ਹੀ ਤੁਹਾਨੂੰ ਤੁਹਾਡਾ ਸੂਟ ਆ ਜਿਹੜਾ ਮਿਲੂਗਾ। ਨੈਕਸਟ ਆਪਣੇ ਕੋਲ ਸਕਾਈ ਬਲੂ ਕਲਰ ਦਾ ਗਾ, ਬਰਬਰੀ ਕਾਟਨ ਦੇ ਉੱਪਰ। ਇਸ ਦੇ ਵਿੱਚ ਵੀ ਪੈਨਲ ਵਰਕ ਹੋਇਆਗਾ, ਫਲਾਰ ਆਉਣਗੇ। ਇਸ ਦੀ ਕਾਸਟ ਰਹੂਗੀ ਜਸਟ 1050। ਇਦਾਂ ਇਹਦੀਆਂ ਸਲੀਵਸ ਦੇ ਉੱਪਰ ਕੰਮ ਹੋਊਗਾ। ਇਹ ਵਾਲਾ ਕੰਮ ਆ ਜਿਹੜੀ ਇਹਦੀਆਂ ਸਲੀਵਸ ਦੇ ਉੱਪਰ ਆਊਗਾ, ਇਹ ਵਾਲਾ ਇਹਦਾ ਫਰੰਟ ਰਹੂਗਾ। 1050।
ਇਹ ਵਾਲਾ ਜਿਹੜਾ ਰਾਮਟੈਕਸ ਦੇ ਉੱਪਰ ਬਣਿਆਗਾ, ਇਦਾਂ ਘੇਰ ਦਾ ਕੰਮ ਆਊਗਾ ਐਂਡ ਸਲੀਵਸ ਦੇ ਉੱਪਰ ਕੰਮ ਆਊਗਾ। ਸਲੀਵਸ ਤੇ ਹਰ ਇੱਕ ਸੂਟ ਤੇ ਤੁਹਾਨੂੰ ਕੰਮ ਮਿਲੂਗਾ ਸਲੀਵਸ ਦਾ। ਇਸ ਦੀ ਕਾਸਟ 1000 ਰੁਪਏ। ਨੈਕਸਟ ਆਪਣੇ ਕੋਲੇ ਆ ਗਿਆ ਮੈਚਿੰਗ ਸੂਟ। ਬਹੁਤ ਹੀ ਸੋਹਣੇ ਆਪਾਂ ਨੇ ਜਿਹੜੇ ਨੇਗੇ ਬੇਸ ਲਗਾਈ ਹੋਈ ਨੇ। ਇਦਾਂ ਜਿਹੜਾ ਫਰੰਟ ਆ, ਫਰੰਟ ਦੇ ਵਿੱਚ ਬੂਟੀ ਰਹੇਗੀ। ਪਲੀਜ਼ ਥੋੜਾ ਕੈਮਰਾ ਦੂਰ ਕਰਕੇ ਦਿਖਾਓ। ਇਦਾਂ ਇਹਦੇ ਫਰੰਟ ਦੇ ਵਿੱਚ ਬੂਟੀ ਰਹੇਗੀ ਐਂਡ ਇਹ ਵਾਲਾ ਜਿਹੜਾ ਕੰਮ ਹੈ ਇਹਦੀਆਂ ਸਲੀਵਸ ਦੇ ਉੱਪਰ ਰਹੇਗਾ। ਐਂਡ ਜਿਹੜੀ ਇਹਦੀ ਬਾਟਮ ਹੈਗੀ, ਬਾਟਮ ਦੇ ਉੱਪਰ ਵੀ ਤੁਹਾਨੂੰ ਇਦਾਂ ਦਾ ਵਰਕ ਮਿਲੂਗਾ। ਇਦਾਂ ਦਾ ਵਰਕ ਤੁਹਾਨੂੰ ਇਹਦੀ ਬਾਟਮ ਦੇ ਉੱਪਰ ਮਿਲੂਗਾ। ਬਹੁਤ ਸੋਹਣਾ ਕੰਮ ਹੋਇਆ ਬਾਟਮ ਦੇ ਉੱਪਰ। ਇਹ ਵਾਲਾ ਮੈਚਿੰਗ ਸੂਟ ਰਹੂਗਾ ਜਿਸ ਦੀ ਕਾਸਟ ਰਹੂਗੀ 1350, 1350 ਰਹੂਗੀ। ਜਿੱਦਾਂ ਲਾਈਕ ਤੁਸੀਂ ਇਹ ਸੂਟ 1350 ਵਾਲਾ ਲੈ ਸਕਦੇ ਹੋ, ਦੂਸਰਾ ਸੂਟ ਤੁਸੀਂ 1000 ਵਾਲਾ ਦਿਖਾਇਆ ਨੀਚੇ, ਇਹ ਵੀ ਲੈ ਸਕਦੇ ਹੋ। ਜਿੱਦਾਂ ਦੋਨੋਂ ਸੂਟਾਂ ਦੇ ਨਾਲ ਤੁਹਾਨੂੰ ਇੱਕ ਸੂਟ ਜਿਹੜਾ ਗਾ ਪ੍ਰਿੰਟਡ ਉਹ ਅਸੀਂ ਆਪਣੇ ਵੱਲੋਂ ਫ੍ਰੀ ਦੇਵਾਂਗੇ। ਨੈਕਸਟ ਆਪਣੇ ਕੋਲੇ ਆ ਗਿਆ ਸਕਿਨ ਜਿਹੀ ਸ਼ੇਡ। ਸਟੱਫ ਆ ਜਿਹੜਾ ਸਾਰਾ ਹੀ ਆਪਣੇ ਜਿਹੜਾ ਗਾ ਪ੍ਰੀਮੀਅਮ ਕੁਆਲਿਟੀ ਦਾ ਆਪਾਂ ਨੇ ਲਗਾਇਆ ਹੋਇਆ। ਇਦਾਂ ਇਹ ਵਾਲੀ ਹੈ ਜਿਹੜੀ ਇਹਦੀ ਨੈਕ ਲਾਈਨ ਰਹੂਗੀ, ਬਹੁਤ ਹੀ ਸੋਹਣਾ ਕੰਮ ਇਹਦੇ ਨੈਕ ਦੇ ਉੱਪਰ ਆਊਗਾ। ਸਾਰੇ ਫਰੰਟ ਦੇ ਵਿੱਚ ਬੂਟੀ ਆਊਗੀ। 1300 ਰੁਪਏ ਇਹਦਾ ਪ੍ਰਾਈਸ ਰਹੇਗਾ। ਐਂਡ ਇਹ ਵਾਲਾ ਜਿਹੜਾ ਕੰਮ ਹੈ ਇਹਦੀਆਂ ਸਲੀਵਸ ਦੇ ਉੱਪਰ ਰਹੂਗਾ। ਸਲੀਵਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਕੰਮ ਹੋਇਆ। ਆਲ ਓਵਰ 5 ਮੀਟਰ ਦਾ ਸੂਟ ਮਿਲੇਗਾ। 1300 ਰੁਪਏ ਇਹਦੀ ਕਾਸਟ ਰਹੇਗੀ। ਨੈਕਸਟ ਆਪਣੇ ਕੋਲੇ ਮੈਚਿੰਗ ਆ ਗਈ। ਇਹ ਵੀ ਤੁਹਾਨੂੰ ਕਾਟਨ ਦੇ ਵਿੱਚ ਮਿਲਣਗੇ। ਇਹ ਵਾਲੀ ਸ਼ਰਟ ਆ ਗਈ ਇਹਦੀ ਐਂਡ ਇਹ ਵਾਲੀ ਇਹਦੀ ਜਿਹੜੀ ਹੈਗੀ ਬਾਟਮ ਰਹੇਗੀ ਪਲੇਨ। ਬਾਟਮ ਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਇਹਦੀ ਕਾਟਨ ਦੇ ਵਿੱਚ ਪ੍ਰਾਈਸ ਜਿਹੜੀ ਕਿ ਤੁਹਾਨੂੰ 1300 ਰੁਪਏ ਪਏਗੀ। ਇਹ ਵਾਲੇ ਆਪਣੇ ਮਸ਼ਲੀਨ ਦੇ ਵਿੱਚ ਰੈਡੀ ਕੀਤੇ ਨੇ। ਮਸ਼ਲੀਨ ਦੇ ਵਿੱਚ ਇਹਨਾਂ ਦੀ ਕਾਸਟ ਥੋੜੀ ਜ਼ਿਆਦਾ ਰਹੇਗੀ, ਬਟ ਇਹ ਸੂਟ ਨੇਗੇ ਜਿਹੜੇ ਆਪਣੇ ਸੋਲਡ ਨੇਗੇ। ਲਓ ਜੀ, ਇਦਾਂ ਹੀ ਆਪਾਂ ਨੇ ਵਾਈਟ ਬਾਟਮਸ ਨਾਲ ਰੈਡੀ ਕੀਤੇ ਨੇ। ਇਦਾਂ ਤੁਸੀਂ ਮਸ਼ਲੀਨ ਦੇ ਉੱਪਰ ਵੀ ਕਰਵਾ ਸਕਦੇ ਹੋ, ਕਾਟਨ ਦੇ ਉੱਪਰ ਵੀ ਸੇਮ ਕਲਰ ਤੁਹਾਨੂੰ ਮਿਲ ਜਾਣਗੇ, ਕਾਟਨ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਇਹਦੀ ਕਾਸਟ ਰਹੂਗੀ 1300 ਰੁਪਏ। ਇਹ ਵਾਲੇ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਇਹ ਵਾਲਾ ਸੂਟ ਰੈਡੀ।
ਨੈਕਸਟ ਆਪਣੇ ਕੋਲੇ ਆ ਗਿਆ, ਪੈਨਲ ਵਰਕ ਆਏਗਾ, ਫਲਾਵਰ ਆਉਣਗੇ ਫਰੰਟ ਦੇ ਵਿੱਚ ਐਂਡ ਬਹੁਤ ਹੀ ਸੋਹਣਾ ਕੰਮ ਹੈ ਇਹਦੀ ਜਿਹੜੀਆਂ ਸਲੀਵਸ ਦੇ ਉੱਪਰ ਆਊਗਾ ਇਦਾਂ ਦਾ। ਕਾਸਟ ਰਹੂਗੀ ਸਿਰਫ 1150। 1150 ਦੇ ਵਿੱਚ ਮਿਲਣਗੇ, ਤਿੰਨ ਕਲਰ ਨੇ ਇਹਦੇ ਵਿੱਚ। ਇਹ ਵਾਲੀ ਸੈਕਿੰਡ, ਇਹ ਵਾਲਾ ਸਿਲਵਰ ਗ੍ਰੇ ਜਿਹਾ ਕਲਰ ਆ ਗਿਆ ਐਂਡ ਇੱਕ ਇਹ ਵਾਲਾ ਸਕਾਈ ਬਲੂ ਆ ਗਿਆ ਇਦਾਂ ਦਾ। 1150 ਦੇ ਵਿੱਚ ਤਿੰਨੋਂ ਸੂਟ, 1150 ਪਰ ਸੂਟ ਮਿਲੇਗਾ। ਗਾਜਰੀ ਸ਼ੇਡ, ਬਹੁਤ ਹੀ ਸੋਹਣਾ ਕੰਮ ਹੋਇਆ ਇਹਦੇ ਉੱਪਰ ਵੀ, ਸਿਰਫ 1100 ਰੁਪਏ ਦਾ। ਐਸਕੇ ਦੀ ਕਾਟਨ ਲਗਾ ਕੇ ਘੇਰ ਦੇ ਉੱਪਰ ਕੰਮ ਆਏਗਾ, ਇਦਾਂ ਚਾਕਾਂ ਦੇ ਉੱਪਰ ਕੰਮ ਆਏਗਾ ਐਂਡ ਇਹ ਵਾਲਾ ਕੰਮ ਆ ਜਿਹੜੀ ਇਹਦੀ ਸਲੀਵਸ ਦੇ ਉੱਪਰ ਰਹੇਗਾ, ਸਿਰਫ 1100 ਰੁਪਏ ਦੇ ਵਿੱਚ। ਨੈਕਸਟ ਆਪਾਂ ਨੇ ਕੀਤਾ ਚੈੱਕ ਕਾਟਨ ਦੇ ਵਿੱਚ। ਇਦਾਂ ਦਾ, ਇਦਾਂ ਇਹਦਾ ਪੈਨਲ ਵਰਕ ਆਏਗਾ ਐਂਡ ਇਹ ਵਾਲਾ ਕੰਮ ਆ ਜਿਹੜੀ ਇਹਦੀ ਸਲੀਵਸ ਦੇ ਉੱਪਰ ਆਏਗਾ। ਸੇਮ ਕੰਮ ਸਟ੍ਰੇਟ ਬਾਟਮ ਦੇ ਅਕੋਰਡਿੰਗ ਆਪਾਂ ਨੇ ਬਾਟਮ ਤੇ ਰੱਖਿਆ, ਸੌਰੀ, ਬੂਟੀ ਆਏਗੀ ਬਾਟਮ ਤੇ। ਸਟ੍ਰੇਟ ਬਾਟਮ ਅਕੋਰਡਿੰਗ ਆਪਾਂ ਨੇ ਵਰਕ ਕੀਤਾਗਾ, ਬਾਟਮ ਤੇ ਨਾਲ ਬੂਟੀ ਆਏਗੀ ਇਦਾਂ। ਇਹ ਵਾਲਾ ਕੰਮ ਆ ਜਿਹੜੇ ਇਹਦੀ ਸਲੀਵਸ ਤੇ ਆਏਗਾ। ਪ੍ਰਾਈਸ ਰਹੇਗਾ 1250। ਸਿੰਗਲ ਸੂਟ ਅਵੇਲੇਬਲ ਹੈ ਇਹਦੇ ਵਿੱਚ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ WhatsApp ਦੇ ਉੱਪਰ ਸਾਨੂੰ। ਲਓ ਜੀ, ਇਹ ਵਾਲਾ ਕੰਮ ਆ ਜਿਹੜਾ ਆਪਣੇ ਨੀਡਲ ਵਰਕ ਦੀ ਤਰ੍ਹਾਂ ਆਪਣੇ ਮਸ਼ੀਨ ਦੇ ਵਿੱਚ ਕੀਤਾ ਵਾ। ਨੀਡਲ ਸਟਿਚ ਲਗਾ ਕੇ ਮਸ਼ੀਨ ਦੇ ਵਿੱਚ ਕੰਮ ਕੀਤਾ, ਬਹੁਤ ਹੀ ਸੋਹਣਾ। ਇਦਾਂ ਇਹਦੇ ਨੈਕ ਦੇ ਉੱਪਰ ਕੰਮ ਆਏਗਾ, ਫਿਰੋਜ਼ੀ ਜਿਹੀ ਸ਼ੇਡ ਹੈਗੀ। ਇਦਾਂ ਇਹ ਵਾਲਾ ਕੰਮ ਆ ਜਿਹੜਾ ਘੇਰ ਦੇ ਉੱਪਰ ਆਏਗਾ ਐਂਡ ਇਹ ਵਾਲਾ ਗਾ ਸਲੀਵਸ ਦੇ ਉੱਪਰ ਆਏਗਾ। ਬਹੁਤ ਹੀ ਸੋਹਣੇ ਆਪਣੇ ਇਹਦੇ ਵਿੱਚ ਕਲਰ ਰੱਖੇ ਨੇ, ਸਿਰਫ 1250 ਦੇ ਵਿੱਚ। ਫਸਟ ਸ਼ੇਡ ਹੈਗਾ ਆਪਣੇ ਕੋਲੇ ਫਿਰੋਜ਼ੀ। ਸਾਰੇ ਸਟੱਫ ਨੇਗੇ ਜਿਹੜੇ ਵਿਦਆਊਟ ਲਾਈਨਿੰਗ ਬਣਨ ਵਾਲੇ ਨੇ। ਸੈਕਿੰਡ ਹੈਗਾ ਆਪਣੇ ਕੋਲੇ ਲਵੈਂਡਰ ਸ਼ੇਡ ਦੇ ਵਿੱਚ, ਇਦਾਂ 44 ਇਹਨਾਂ ਦੀ ਲੈਂਥ ਆਊਗੀ। ਸੇਮ ਵਰਕ ਇਦਾਂ ਨੈਕ, ਘੇਰਾ, ਸਲੀਵਸ। ਇਹ ਵਾਲਾ ਹੈਗਾ ਮਹਿਰੂਨ ਸ਼ੇਡ।
ਸਾਰਿਆਂ ਦੇ ਵਿੱਚ ਕੰਟਰਾਸਟ ਨੇ ਜਿਹੜੇ ਆਪਣੇ ਬਹੁਤ ਹੀ ਸੋਹਣੇ ਰੱਖੇ ਨੇ, ਸਿਰਫ 1250 ਦੇ ਵਿੱਚ ਮਿਲਣਗੇ ਇਹ ਵਾਲੇ ਸੂਟ। ਨੈਕਸਟ ਹੈਗਾ ਖਾਦੀ ਕਾਟਨ ਦੇ ਵਿੱਚ ਲੈਮਨ ਸ਼ੇਡ। ਇਦਾਂ ਪੈਨਲ ਵਰਕ ਆਏਗਾ, ਇਹ ਵੀ ਬਹੁਤ ਹੀ ਸੋਹਣਾ ਕੰਮ ਹੋਇਆਗਾ। ਇਦਾਂ ਇਹਦੇ ਘੇਰ ਦੇ ਉੱਪਰ ਕੰਮ ਆਊਗਾ, ਸਿਰਫ 1050 ਦੇ ਵਿੱਚ। ਸਲੀਵਸ ਤੇ ਹਰ ਇੱਕ ਸੂਟ ਤੇ ਕੰਮ ਰਹੂਗਾ ਇਦਾਂ। ਸਲੀਵਸ ਤੇ ਵੀ ਨਾਲ ਕੰਮ ਮਿਲੂਗਾ, ਘੇਰ, ਪੈਨਲ, 1050 ਦੇ ਵਿੱਚ ਖਾਦੀ ਕਾਟਨ। ਇਹ ਵਾਲੇ ਸੂਟ ਨੇ ਜਿਹੜੇ ਤੁਹਾਨੂੰ ਵਿਦਆਊਟ, ਸੌਰੀ, ਵਿਦ ਦੁਪੱਟਾ ਮਿਲਣਗੇ। ਇਦਾਂ ਇਹ ਵਾਲੇ ਦੋ ਫਲਾਰ ਨੇਗੇ ਜਿਹੜੇ ਕਿ ਇਹਦੀ ਹਿੱਪ ਦੇ ਉੱਪਰ ਆਉਣਗੇ ਐਂਡ ਘੇਰ ਦੇ ਉੱਪਰ ਕੰਮ ਆਊਗਾ। 24 ਤੱਕ ਤੁਸੀਂ ਇਹਨਾਂ ਦਾ ਘੇਰ ਰੱਖ ਸਕਦੇ ਹੋ। ਇਹ ਵਾਲਾ ਕੰਮ ਆ ਜਿਹੜਾ ਇਹਦੀ ਸਲੀਵਸ ਦੇ ਉੱਪਰ ਆਏਗਾ। 1350 ਇਹਨਾਂ ਦੀ ਕਾਸਟ ਰਹੇਗੀ। ਇਦਾਂ ਵਿਦ ਦੁਪੱਟਾ ਇਹ ਵਾਲੇ ਤੁਹਾਨੂੰ ਸੂਟ ਮਿਲਣਗੇ, ਕੋਟਾ ਕਾਟਨ ਦਾ ਟਾਈ ਡਾਈ ਦੁਪੱਟਾ ਹੋਏਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇ, ਇੱਕ ਇਹ ਵਾਲਾ ਫਿਰੋਜ਼ੀ ਸ਼ੇਡ। ਇਦਾਂ ਕੰਮ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ ਨੀਅਰ ਤੋਂ, ਬਹੁਤ ਹੀ ਸੋਹਣਾ ਸ਼ੇਡ ਦਾ ਕੰਮ ਹੋਇਆ। ਇਦਾਂ ਨਾਲ ਕੋਟਾ ਕਾਟਨ ਦਾ ਦੁਪੱਟਾ ਮਿਲੂਗਾ, 1350। ਨੈਕਸਟ ਆਪਣੇ ਕੋਲੇ ਹੈਗਾ ਮਸਲੀਨ ਦਾ। ਮਸਲੀਨ ਦਾ ਬਹੁਤ ਹੀ ਸੋਹਣਾ ਗ੍ਰੇ ਜਿਹੀ ਸ਼ੇਡ ਆ ਗਈ, ਸਿਲਵਰ ਗ੍ਰੇ ਜਿਹੀ, 1000 ਦੇ ਵਿੱਚ। 24 ਇੰਚ ਤੱਕ ਇਹਦਾ ਘੇਰ ਰਹੂਗਾ, ਘੇਰ ਦੇ ਉੱਪਰ ਆਏਗਾ ਐਂਡ ਇਹ ਵਾਲਾ ਜਿਹੜਾ ਕੰਮ ਹੈ ਇਹਦੇ ਫਰੰਟ ਦੇ ਇਦਾਂ ਆਏਗਾ, ਬੂਟੀ ਆਏਗੀ, ਸਿਰਫ 1000 ਦੇ ਵਿੱਚ। ਨੈਕਸਟ ਹੈਗਾ ਆਪਣੇ ਕੋਲੇ 1150 ਪ੍ਰਾਈਸ ਰਹੇਗੀ। ਬਹੁਤ ਹੀ ਸੋਹਣਾ ਕੰਮ ਹੋਇਆ। ਇਦਾਂ ਇਹਦੇ ਨੈਕ ਦੇ ਉੱਪਰ ਕੰਮ ਆਊਗਾ, ਬਹੁਤ ਹੀ ਸੋਹਣਾ, ਕਲਰ ਬਹੁਤ ਸੋਹਣੇ ਲਗਾਏ ਨੇਗੇ। ਇਦਾਂ ਇਹਦੇ ਪੈਨਲ ਆਊਗਾ, ਪੈਨਲ ਵਰਕ, ਘੇਰ ਦੇ ਉੱਪਰ ਵੇਲ ਆ ਕੇ ਇਦਾਂ ਕੰਮ ਰਹੇਗਾ। ਸਿਰਫ 1150 ਦੇ ਵਿੱਚ ਮਿਲੂਗਾ। ਇਦਾਂ ਇਹਦੇ ਕੰਮ ਤੁਹਾਨੂੰ ਸਲੀਵਸ ਤੇ ਮਿਲੂਗਾ। ਨੈਕਸਟ ਆਪਣੇ ਕੋਲ ਹੈਗਾ ਪੈਚ ਵਰਕ, ਪੈਚ ਲਗਾ ਕੇ ਆਪਾਂ ਨੇ ਕੰਮ ਕੀਤਾ ਹੋਇਆ। ਇਹ ਵਾਲੇ ਸਾਰੇ ਸੂਟ ਨੇ ਜਦੋਂ ਆਪਾਂ ਰੈਡੀ ਕਰਦੇ, ਉਹਨਾਂ ਦੇ ਵਿੱਚ ਜਿਹੜੇ ਸਿੰਗਲ ਸੂਟ ਰਹਿ ਜਾਂਦੇ ਨੇਗੇ, ਤਾਂ ਆਪਾਂ ਨੇ ਸਟਾਕ ਕਲੀਅਰ ਲਈ ਇਹ ਵਾਲੇ ਜਿਹੜੇ ਸਿੰਗਲ ਸੂਟ ਨੇ ਆਫਰ ਦੇ ਵਿੱਚ ਰੱਖੇ ਨੇਗੇ। ਇਦਾਂ ਆਪਾਂ ਨੇ ਪੈਚ ਲਗਾ ਕੇ ਕੰਮ ਕੀਤਾਗਾ। ਇਹ ਵਾਲਾ ਇਦਾਂ ਇਹਦੀ ਨੈਕ ਦੇ ਉੱਪਰ ਆਏਗਾ, ਘੇਰ ਦੇ ਉੱਪਰ ਆਏਗਾ ਐਂਡ ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ। ਸਲੀਵਸ ਦੇ ਉੱਪਰ ਆਪਾਂ ਨੇ ਹਲਕਾ ਜਿਹਾ ਕੰਮ ਦਿੱਤਾ ਹੋਇਆ। ਇਹ ਵਾਲਾ ਸੂਟ ਆ ਜਿਹੜਾ ਤੁਹਾਨੂੰ 1150 ਦਾ ਮਿਲੇਗਾ।
ਨੈਕਸਟ ਆਪਣੇ ਕੋਲੇ ਰਾਮਟੈਕਸ ਦਾ ਆ ਗਿਆ 1000 ਦੇ ਵਿੱਚ। ਇਦਾਂ ਘੇਰ ਦਾ ਕੰਮ ਆਏਗਾ ਐਂਡ ਸੇਮ ਇਹਦੀ ਸਲੀਵਸ ਤੇ ਆਏਗਾ। ਖਾਦੀ ਕਾਟਨ ਦੇ ਵਿੱਚ 1050 ਦੇ ਵਿੱਚ, ਸਕਾਈ ਜਿਹੀ ਸ਼ੇਡ ਹੈਗੀ, ਇਦਾਂ ਦਾ ਕੰਮ ਮਿਲੂਗਾ। ਫਰੰਟ ਦੇ ਵਿੱਚ ਆਏਗਾ, ਇਹ ਵਾਲੀਆਂ ਸਲੀਵਸ ਰਹਿਣਗੀਆਂ, ਇਹਦੀ ਬਾਟਮ ਤੇ ਨਹੀਂ ਹੋਣਾ ਕੰਮ ਇਹ ਵੀ। ਇਹਦਾ ਜਿਹੜਾ ਫਰੰਟ ਐਂਡ ਸਲੀਵਸ ਵਰਕ ਰਹਿਣਗੇ, ਸਿਰਫ 1050 ਦੇ ਵਿੱਚ ਬਹੁਤ ਹੀ ਸੋਹਣਾ ਖਾਦੀ ਕਾਟਨ ਦਾ ਸੂਟ ਮਿਲੂਗਾ ਤੁਹਾਨੂੰ। ਨੈਕਸਟ ਆਪਣੇ ਕੋਲ ਆ ਗਏ, ਇਦਾਂ ਨੈਕ ਦੇ ਉੱਪਰ ਕੰਮ ਰਹੇਗਾ ਐਂਡ ਘੇਰ ਦੇ ਉੱਪਰ ਇਹ ਵਾਲਾ ਕੰਮ ਆਏਗਾ 1150 ਦੇ ਵਿੱਚ, ਸਿਰਫ 1150 ਦੇ ਵਿੱਚ ਇਹ ਵਾਲਾ ਕੰਮ ਆ ਜਿਹੜਾ ਇਹਦੀ ਸਲੀਵਸ ਤੇ ਆਏਗਾ। ਇਹਨਾਂ ਦੀ ਬਾਟਮ ਤੇ ਕੰਮ ਨਹੀਂ ਹੋਏਗਾ, ਫਰੰਟ ਐਂਡ ਸਲੀਵਸ ਨੇ। ਇਹਦੇ ਵਿੱਚ ਵੀ ਆਪਣੇ ਕੋਲ ਦੋ ਸੂਟ ਹੀ ਨੇਗੇ। ਇਦਾਂ ਦੇ। ਇਹ ਵਾਲਾ ਕੰਮ ਇਦਾਂ ਜਿਹੜਾ ਇਹਦੀ ਕਮਰ ਤੱਕ ਆਊਗਾ, ਇਹ ਵਾਲਾ ਚਾਕਾਂ ਤੱਕ ਨਹੀਂ ਹੈਗਾ ਕੰਮ, ਇਹ ਉੱਪਰ ਤੁਹਾਡੀ ਕਮਰ ਤੱਕ ਆਊਗਾ। ਘੇਰਾ 19 ਤੋਂ ਲੈ ਕੇ ਤੁਸੀਂ ਇਹਦਾ ਇੱਧਰ ਤੱਕ 24-25 ਇੰਚ ਤੱਕ ਇਹਦਾ ਘੇਰਾ ਬਣਾ ਸਕਦੇ ਹੋ। 1300 ਰੁਪਏ ਪ੍ਰਾਈਸ ਰਹੇਗਾ। ਨਾਲ ਮਲ ਕਾਟਨ ਦਾ ਟਾਈ ਡਾਈ ਬਹੁਤ ਹੀ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ। ਦੋ ਕਲਰ ਅਵੇਲੇਬਲ ਨੇ ਇਹਦੇ ਵਿੱਚ, ਇੱਕ ਫਿਰੋਜ਼ੀ ਐਂਡ ਇੱਕ ਇਹ ਵਾਲਾ ਪੀਚ ਪਿੰਕ ਇਦਾਂ। 1300 ਰੁਪਏ ਪ੍ਰਾਈਸ ਰਹੇਗਾ। ਅਗਰ ਤੁਸੀਂ ਨੇ ਕੋਈ ਵੀ ਸੂਟ ਬਾਏ ਕਰਨਾ ਤਾਂ ਜਿਹੜਾ ਲੈਣਾ ਉਹਦਾ ਪਹਿਲਾਂ ਇੱਥੋਂ ਸਕਰੀਨਸ਼ਾਟ ਭੇਜਣਾ, ਅਗਰ ਇਹ ਵਾਲਾ ਲੈਣਾ ਤਾਂ ਇਹਦਾ ਇੱਥੋਂ ਸਕਰੀਨਸ਼ਾਟ ਭੇਜਣਾ। ਨੈਕਸਟ ਆਪਣੇ ਕੋਲੇ ਕਾਟਨ ਦੇ ਵਿੱਚ ਲਵੈਂਡਰ ਸ਼ੇਡ, ਘੇਰ ਦਾ ਕੰਮ ਰਹੂਗਾ, ਸਿਰਫ 950 ਦਾ। ਇਦਾਂ ਇਹਦੀ ਸਲੀਵਸ ਦੇ ਉੱਪਰ ਕੰਮ ਆਊਗਾ, ਸਿਰਫ 950 ਦਾ। ਨੈਕਸਟ ਆਪਣੇ ਕੋਲ ਰਹਿਣਗੇ ਪਾਕਟ ਵਾਲਾ ਡਿਜ਼ਾਈਨ ਆ, ਬਹੁਤ ਸੋਹਣਾ ਕੰਮ ਹੋਇਆਗਾ। ਇਦਾਂ ਲਾਈਨਸ ਵਾਲਾ ਸਟੱਫ ਆ। ਸ਼ਰਟ ਦੀ ਫਰੰਟ ਦੇ ਵਿੱਚ ਬੂਟੀ ਰਹੇਗੀ ਐਂਡ ਇਹ ਵਾਲਾ ਕੰਮ ਆ ਜਿਹੜੀ ਇਹਦੀ ਪਾਕਟ ਵਾਲਾ ਆਪਾਂ ਨੇ ਡਿਜ਼ਾਈਨ ਦਿੱਤਾ ਹੋਇਆ ਗਾ, ਨੀਚੇ ਤੱਕ ਇਹਦੀ ਬੂਟੀ ਆਏਗੀ ਐਂਡ ਇਹ ਵਾਲਾ ਕੰਮ ਆ ਜਿਹੜੀ ਇਹਦੀ ਸਲੀਵਸ ਦੇ ਉੱਪਰ ਆਊਗਾ ਇਦਾਂ। ਐਂਡ ਇਹ ਵਾਲੀ ਇਹਦੀ ਬਾਟਮ ਆ, ਬਾਟਮ ਆਪਾਂ ਨੇ ਸਟ੍ਰੇਟ ਅਕੋਰਡਿੰਗ ਵਰਕ ਕੀਤੀ ਆ।
ਬਹੁਤ ਹੀ ਸੋਹਣਾ ਲਾਈਨਸ ਵਾਲਾ ਸਟੱਫ ਲਗਾ ਕੇ 1300 ਰੁਪਏ ਕਾਸਟ ਰਹੇਗੀ ਜਸਟ। ਸੇਮ ਦੋ ਸੂਟ ਸੇਮ ਕਲਰ ਦੇ ਵਿੱਚ ਰੈਡੀ ਨੇ। ਇੱਕ ਸੂਟ ਹੈਗਾ ਜਿਹੜਾ ਆਪਣੇ ਪਰਪਲ ਸ਼ੇਡ ਦੇ ਵਿੱਚ ਰੈਡੀ ਕੀਤਾ। ਇਹਦੇ ਵੀ ਆਪਣੇ ਕੰਟਰਾਸਟ ਨੇ ਜਿਹੜੇ ਬਹੁਤ ਹੀ ਸੋਹਣੇ ਲਗਾਏ ਨੇ। ਇਦਾਂ ਸੇਮ ਇਹਦੇ ਤੇ ਵੀ ਇਦਾਂ ਹੀ ਵਰਕ ਆਏਗਾ ਫਰੰਟ, ਸਲੀਵਸ ਐਂਡ ਬਾਟਮ ਦੇ ਉੱਪਰ। ਨੈਕਸਟ ਆਪਣੇ ਕੋਲੇ ਆ ਗਿਆ ਚੈੱਕ ਕਾਟਨ ਦੇ ਵਿੱਚ, ਬਹੁਤ ਹੀ ਸੋਹਣਾ ਸਟੱਫ ਹੈਗਾ। ਦੋਨੋਂ ਸੀਜ਼ਨ ਦੇ ਵਿੱਚ ਤੁਸੀਂ ਇਹ ਵਾਲੇ ਸਟੱਫ ਨੂੰ ਜਿਹੜਾ ਗਾ ਵੇਅਰ ਕਰ ਸਕਦੇ ਹੋ। ਲੈਮਨ ਜਿਹੀ ਸ਼ੇਡ ਆ, ਮਹਿਰੂਨ ਐਂਡ ਵਾਈਟ ਨਾਲ ਆਪਾਂ ਨੇ ਇਹਨੂੰ ਵਰਕ ਕੀਤਾ, ਸਿਰਫ 1050 ਦੇ ਵਿੱਚ। ਬਹੁਤ ਹੀ ਸੋਹਣਾ ਕੰਮ ਹੋਇਆਗਾ। ਇਹਦੇ ਨਾਲ ਇਦਾਂ ਇਹ ਵਾਲਾ ਕੰਮ ਆ ਜਿਹੜਾ ਬਾਟਮ ਦੇ ਉੱਪਰ ਆਏਗਾ ਐਂਡ ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ। ਸਿਰਫ 1050 ਦੇ ਵਿੱਚ। ਇਹ ਆਫਰ ਦੇ ਵਿੱਚ ਪ੍ਰਾਈਸ ਨੇ। ਅਗਰ ਤੁਸੀਂ ਉੱਦਾਂ ਰੈਡੀ ਕਰਵਾਉਣੇ ਹੋ ਤਾਂ ਉਹਦੀ ਕਾਸਟ ਜਿਹੜੀ ਹੈਗੀ ਤੁਹਾਨੂੰ ਡਿਫਰੈਂਟ ਮਿਲੇਗੀ। ਲਓ ਜੀ, ਬਰਬਰੀ ਕਾਟਨ ਦੇ ਵਿੱਚ ਇਦਾਂ ਬਹੁਤ ਹੀ ਸੋਹਣਾ ਵਰਕ ਹੋਇਆਗਾ, ਚੈੱਕ ਕਰ ਸਕਦੇ ਹੋ ਤੁਸੀਂ। ਇਦਾਂ ਇਹਦੇ ਫਰੰਟ ਦੇ ਵਿੱਚ ਆਏਗਾ, ਘੇਰ ਆਏਗਾ। ਪ੍ਰਾਈਸ ਇਹਦੀ ਰਹੇਗੀ ਸਿਰਫ 1300 ਰੁਪਏ। ਸਿਰਫ ਦੋ ਸੂਟ ਰੈਡੀ ਨੇ ਇਹਦੇ ਵਿੱਚ ਆਪਣੇ ਕੋਲ। ਇੱਕ ਇਹ ਵਾਲਾ ਲਵੈਂਡਰ ਸ਼ੇਡ, ਇਹ ਵੀ ਇਦਾਂ ਬਹੁਤ ਹੀ ਸੋਹਣੇ ਇਹਦੇ ਵਿੱਚ ਕਲਰ ਲਗਾਏ ਹੋਏ ਨੇ ਆਪਾਂ ਨੇ। 1300 ਰੁਪਏ ਦੇ ਵਿੱਚ ਇਹ ਵਾਲੇ ਨੇ ਜਿਹੜੇ ਤੁਹਾਨੂੰ ਸੂਟ ਮਿਲਣਗੇ। ਨੈਕਸਟ ਫਿਰ ਆਪਣੇ ਕੋਲ ਲਾਈਨਸ ਵਾਲੇ ਸਟੱਫ ਦੇ ਵਿੱਚ ਆਪਾਂ ਨੇ ਰੈਡੀ ਕੀਤੇ ਨੇ। ਇਹਨਾਂ ਦਾ ਘੇਰਾ ਜਿਹੜਾ 1 ਇੰਚ ਰਹੇਗਾ। ਇਦਾਂ ਘੇਰ ਦੇ ਨੀਚੇ ਬੂਟੀ ਆਏਗੀ, ਉੱਪਰ ਇਦਾਂ ਵੇਲ ਆਏਗੀ ਐਂਡ ਜਿਹੜੀਆਂ ਬੂਟੀਆਂ ਨੇਗੀਆਂ ਉਹ ਤੁਹਾਨੂੰ ਸਲੀਵਸ ਦੇ ਉੱਪਰ ਵੀ ਮਿਲਣਗੀਆਂ ਇਦਾਂ। ਐਂਡ ਕਾਸਟ ਜਸਟ 1250। ਇੱਕ ਇਹ ਵਾਲੇ ਦੋ ਸੂਟ ਆਪਣੇ ਕੋਲੇ ਸੇਮ ਕਲਰ ਦੇ ਵਿੱਚ ਰੈਡੀ ਨੇਗੇ। ਇੱਕ ਆਪਾਂ ਨੇ ਕੀਤਾਗਾ ਬਹੁਤ ਹੀ ਸੋਹਣੇ ਮਸਟਰਡ ਜਿਹੇ ਸ਼ੇਡ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਇਹ ਸੂਟ। ਲਓ ਜੀ, ਇਦਾਂ ਜਸਟ 1250। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਤੁਹਾਨੂੰ ਦੋ ਸੂਟ ਹੀ ਬਾਏ ਕਰਨੇ ਪੈਣਗੇ। ਦੋ ਸੂਟਾਂ ਦੇ ਨਾਲ ਫਿਰ ਤੁਹਾਨੂੰ ਇੱਕ ਕਾਟਨ ਦਾ ਸੂਟ ਆ ਜਿਹੜਾ ਉਹ ਫ੍ਰੀ ਮਿਲੇਗਾ। ਲਓ ਜੀ, ਲਾਈਨਸ ਵਾਲਾ ਸਟੱਫ ਆਊਗਾ। ਕੰਮ ਤੁਸੀਂ ਚੈੱਕ ਕਰੋ। ਸਾਰਾ ਕੰਮ ਆ ਜਿਹੜਾ ਆਪਣੇ ਸਿੰਗਲ ਥ੍ਰੈਡ ਦੇ ਨਾਲ ਕੀਤਾ, ਮਹਿਰੂਨ ਕਲਰ ਦਾ ਥ੍ਰੈਡ ਲਗਾ ਕੇ।
ਸਕਿਨ ਕਰੀਮ ਜਿਹੀ ਸ਼ੇਡ ਆ। ਇਦਾਂ ਇਹਦੀ ਜਿਹੜੀ ਬਾਟਮ ਦੇ ਉੱਪਰ ਵਰਕ ਆਏਗਾ ਐਂਡ ਸੇਮ ਵਰਕ ਆ ਜਿਹੜੀ ਇਹਦੀ ਆ ਸਲੀਵਸ ਦੇ ਉੱਪਰ ਵੀ ਮਿਲੂਗਾ ਤੁਹਾਨੂੰ। ਇਹ ਵਾਲਾ ਕੰਮ ਆ ਜਿਹੜਾ ਸਲੀਵਸ ਦਾ, ਇਹ ਵਾਲਾ ਸਟ੍ਰੇਟ ਬਾਟਮ ਅਕੋਰਡਿੰਗ ਆ। ਇਹ ਵਾਲਾ ਕੰਮ ਤੁਹਾਨੂੰ ਬਾਟਮ ਤੇ ਮਿਲੇਗਾ ਐਂਡ ਇਹ ਵਾਲਾ ਸਲੀਵਸ ਤੇ ਮਿਲੇਗਾ। ਇਹ ਵਾਲਾ ਇਦਾਂ ਇਹਦਾ ਘੇਰ ਆਏਗਾ। ਘੇਰ ਇੱਥੇ ਤੱਕ ਇਹਦਾ 1 ਇੰਚ ਆ, ਤੁਸੀਂ ਇਹਨੂੰ ਵਧਾ ਕੇ ਸਾਈਡਾਂ ਤੇ 24 ਇੰਚ ਤੱਕ ਕਰ ਸਕਦੇ ਹੋ, ਯਾਨੀ ਕਿ ਜਿਹੜਾ ਆਪਣੇ ਸਟੱਫ ਆ 24 ਇੰਚ ਦੇ ਅਕੋਰਡਿੰਗ ਰੱਖਿਆ ਹੋਇਆ। ਲੈਂਥ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਰੈਡੀ ਆਪਣੇ ਕੋਲੇ ਪੀਚ ਮਹਿਰੂਨ ਨਾਲ ਐਂਡ ਇੱਕ ਇਹ ਵਾਲਾ ਪੀਚ ਸ਼ੇਡ ਹੀ ਆਪਾਂ ਨੇ ਪਿਸਤਾ ਕਲਰ ਦਾ ਥ੍ਰੈਡ ਲਗਾ ਕੇ ਕੀਤਾ। ਲਓ ਜੀ, ਬਹੁਤ ਹੀ ਸੋਹਣਾ ਕੰਮ ਹੋਇਆ। ਸੇਮ ਵਰਕ ਆਏਗਾ ਉਦਾਂ ਹੀ, ਫਰੰਟ ਆਏਗਾ, ਸਲੀਵਸ ਆਏਗੀ, ਬਾਟਮ ਆਏਗੀ। ਮੈਂ ਇਹਦੀ ਕਾਸਟ ਦੱਸਤੀ ਸੀ। ਇਹਦੀ ਕਾਸਟ ਪਏਗੀ ਤੁਹਾਨੂੰ 1300 ਰੁਪਏ। 1300 ਰੁਪਏ ਤੁਸੀਂ, 1300 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਆ ਜਿਹੜਾ ਬਾਈ ਕਰ ਸਕਦੇ ਹੋ। ਐਂਡ ਇਹ ਵਾਲੀ ਨੇਗੇ ਜਿਹੜੇ, ਇਹਨਾਂ ਦੀ ਲੈਂਥ ਰਹੂਗੀ 39 ਤੱਕ, ਮੇਬੀ 30 40 ਤੱਕ, 39 40 ਕਹਿ ਰਹੀ ਸੀ, 39 40। ਇਦਾਂ ਇਹਦੇ ਨੈਕ ਦੇ ਉੱਪਰ ਕੰਮ ਆਊਗਾ ਬਹੁਤ ਹੀ ਸੋਹਣਾ। ਇਦਾਂ ਇਹਦੇ ਚਾਕ ਐਂਡ ਘੇਰੇ ਆਉਣਗੇ। ਇਹਦੇ ਵਿੱਚ ਆਪਣੇ ਕੋਲ ਇਹ ਦੋ ਸੂਟ ਰੈਡੀ ਨੇ। ਇੱਕ ਇਹ ਵਾਲਾ ਸਕਾਈ ਕਲਰ ਹੈ ਸਿਰਫ 1100 ਰੁਪਏ ਦੇ ਵਿੱਚ। ਸਿਰਫ 1100 ਰੁਪਏ ਦੇ ਵਿੱਚ ਇਹ ਵਾਲੇ ਦੋਨੋਂ ਸੂਟ ਤੁਹਾਨੂੰ ਮਿਲਣਗੇ। ਲਓ ਜੀ, ਇਹ ਵੀ ਆਪਾਂ ਨੇ ਲਾਈਨਸ ਵਾਲਾ ਸਟੱਫ ਲਗਾਇਆ, ਇਹ ਵਾਲਾ ਜਿਹੜਾ ਹੈਗਾ ਬਰਬਰੀ ਕਾਟਨ ਦਾ ਸਟੱਫ ਲਗਾ ਕੇ ਆਪਾਂ ਨੇ ਵਰਕ ਕੀਤਾ ਗਾ। ਹਾਂਜੀ, ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਡੇ WhatsApp number 9041115162 ਦੇ ਉੱਪਰ ਮੈਸੇਜ ਕਰਕੇ ਇਹ ਵਾਲਾ ਸੂਟ ਨੇਗੇ ਜਿਹੜੇ ਬੁੱਕ ਕਰ ਸਕਦੇ ਹੋਗੇ। ਅਗਰ ਤੁਸੀਂ ਕੋਈ ਵੀ ਦੋ ਸੂਟ ਸਾਡੇ ਤੋਂ ਬਾਏ ਕਰਦੇ ਹੋ ਤਾਂ ਉਹਨਾਂ ਦੇ ਨਾਲ ਇੱਕ ਪ੍ਰਿੰਟਡ ਸੂਟ ਹੈਗਾ ਜਿਹੜਾ ਤੁਹਾਨੂੰ ਫ੍ਰੀ ਆਫ ਕਾਸਟ ਦਿੱਤਾ ਜਾਏਗਾ। ਸੇਮ ਨੰਬਰ ਦੇ ਉੱਪਰ ਆਪਣਾ ਗੂਗਲ ਪੇ ਚੱਲਦਾ। ਗੂਗਲ ਪੇ ਕਰਕੇ ਤੁਸੀਂ ਪੇਮੈਂਟ ਕਰਕੇ ਸਕਰੀਨਸ਼ਾਟ ਸਾਨੂੰ ਭੇਜਣਾਗਾ ਤੇ ਉਸ ਤੋਂ ਬਾਅਦ ਹੀ ਜਿਹੜਾ ਤੁਹਾਡੇ ਸੂਟ ਨੇਗੇ ਉਹ ਹੋਲਡ ਕੀਤੇ ਜਾਣਗੇ। Thank you.